News, views, voices of the global Indian community. India Abroad.
ਪੰਜਾਬ ਸਰਕਾਰ ਵੱਲੋਂ ਹਾਲ ਹੀ ਵਿੱਚ ਦਿੱਲੀ ਦੇ ਹਵਾਈ ਅੱਡੇ ਤੇ ਸਹਾਇਤਾ ਕੇਂਦਰ ਖੋਲ੍ਹਣ ਦਾ ਐਲਾਨ ਕੀਤਾ ਗਿਆ ਪੰਜਾਬੀਆਂ ਲਈ, ਖਾਸ ਕਰਕੇ ਪ੍ਰਵਾਸੀ ਪੰਜਾਬੀਆਂ ਲਈ। ਤੇ ਇਸ ਤੋਂ ਪਹਿਲਾਂ ਸਰਕਾਰ ਵੱਲੋਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਬੱਸਾਂ ਵੀ ਚਲਾਈਆਂ ਗਈਆਂ ਦਿੱਲੀ ਲਈ, ਪਰ ਪੰਜਾਬ ਦੇ ਆਪਣੇ ਹੀ ਸਭ ਤੋਂ ਵੱਡੇ ਹਵਾਈ ਅੱਡੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਲਈ ਹਾਲੇ ਵੀ ਕੋਈ ਬੱਸ ਸੇਵਾ ਨਹੀਂ ਹੈ। ਭਾਰਤ ਦਾ ਇੱਕੋ ਇੱਕ ਅੰਤਰਰਾਸ਼ਟਰੀ ਹਵਾਈ ਅੱਡਾ ਹੋਏਗਾ ਇਹ ਜਿੱਥੇ ਕੋਈ ਬੱਸ ਸੇਵਾ ਨਹੀਂ ਹੈ, ਨਾ ਹੀ ਸਿਟੀ ਬੱਸ ਸੇਵਾ ਜਿਹੜਾ ਕਿ ਸ਼ਹਿਰ ਦੇ ਨਾਲ ਜੋੜੇ ਤੇ ਨਾ ਹੀ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵੱਲ ਨੂੰ। ਲੰਮੇ ਸਮੇਂ ਤੋਂ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ, ਅੰਮ੍ਰਿਤਸਰ ਵਿਕਾਸ ਮੰਚ ਵੱਲੋਂ ਇਹ ਮੰਗ ਸਰਕਾਰ ਨੂੰ ਕੀਤੀ ਜਾ ਰਹੀ ਹੈ। ਪਿਛਲੀ ਸਰਕਾਰ ਵੇਲੇ ਵੀ ਕੀਤੀ ਗਈ ਸੀ, ਪਰ ਕਿਸੇ ਵੀ ਸਰਕਾਰ ਵੱਲੋਂ ਇਸ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਅੰਮ੍ਰਿਤਸਰ ਨਾਲ ਬਹੁਤ ਹੀ ਇਹ ਵੱਡਾ ਵਿਤਕਰਾ ਕੀਤਾ ਜਾ ਰਿਹਾ ਹੈ ਕਿ ਇੱਥੇ ਕੋਈ ਸਹਾਇਤਾ ਕੇਂਦਰ ਨਹੀਂ ਹੈ ਹਵਾਈ ਅੱਡੇ ਤੇ ਵੀ, ਇੱਥੇ ਕੋਈ ਸਹੂਲਤਾਂ ਨਹੀਂ ਹਨ ਜਿਹੜੀਆਂ ਕਿ ਸੂਬਾ ਸਰਕਾਰ ਨੇ ਦੇਣੀਆਂ ਹਨ। ਬੱਸ ਸੇਵਾ ਦੇਣੀ ਇਹ ਸੂਬਾ ਸਰਕਾਰ ਦਾ ਕੰਮ ਹੈ, ਕੇਂਦਰ ਸਰਕਾਰ ਦਾ ਨਹੀਂ ਹੈ, ਨਾ ਹੀ ਏਅਰਪੋਰਟ ਅਥਾਰਟੀ ਦਾ ਹੈ। ਇਸੇ ਤਰ੍ਹਾਂ ਹੋਰ ਜਿਹੜੀਆਂ ਫੈਸਿਲਿਟੀ ਜਿਹੜੀਆਂ ਸੂਬਾ ਸਰਕਾਰ ਦੇ ਰਹੀ ਹੈ, ਦੇ ਸਕਦੀ ਹੈ ਜਾਂ ਉਹਨਾਂ ਵੱਲੋਂ ਦੇਣੀਆਂ ਹੁੰਦੀਆਂ ਹਨ, ਉਹਨਾਂ ਵੱਲੋਂ ਇਹ ਨਹੀਂ ਦਿੱਤੀਆਂ ਜਾ ਰਹੀਆਂ, ਜਦ ਕਿ ਦਿੱਲੀ ਹਵਾਈ ਅੱਡੇ ਨੂੰ ਜ਼ਿਆਦਾ ਤਰਜੀਹ ਦੇ ਕੇ ਸਾਰਾ ਫੋਕਸ ਉਹਦੇ ਵੱਲ ਕੀਤਾ ਜਾ ਰਿਹਾ ਹੈ। ਹੋਣਾ ਤੇ ਇੰਝ ਚਾਹੀਦਾ ਹੈ ਕਿ ਇਹ ਬੱਸ ਸੇਵਾ ਵੱਧ ਤੋਂ ਵੱਧ ਯਾਤਰੀਆਂ ਨੂੰ ਅੰਮ੍ਰਿਤਸਰ ਦੇ ਹਵਾਈ ਅੱਡੇ ਲੈ ਕੇ ਆਵੇ, ਕਿਉਂਕਿ ਇੱਥੋਂ ਤਕਰੀਬਨ 10 ਅੰਤਰਰਾਸ਼ਟਰੀ ਡੈਸਟੀਨੇਸ਼ਨਸ, ਦੋਹਾ, ਦੁਬਈ, ਸ਼ਾਰਜਾ, ਰੋਮ, ਮਿਲਾਨ, ਲੰਡਨ, ਬਰਮਿੰਘਮ, ਸਿੰਗਾਪੁਰ, ਕੁਆਲਾਲੰਪੁਰ, ਸ਼ਾਰਜਾ ਲਈ ਰੋਜ਼ਾਨਾ ਦੋ, ਦੁਬਈ ਲਈ ਰੋਜ਼ਾਨਾ ਦੋ, ਕੁਆਲਾਲੰਪੁਰ ਲਈ ਹਫ਼ਤੇ 'ਚ 28 ਉਡਾਨਾਂ ਹਨ ਜਿਹੜੀਆਂ ਆ ਤੇ ਜਾ ਰਹੀਆਂ ਹਨ। ਉਸ ਪ੍ਰਤੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇੱਥੇ ਵੀ ਤਕਰੀਬਨ 10 ਲੱਖ ਤੋਂ ਵੱਧ ਪ੍ਰਵਾਸੀ ਜਿਹੜੇ ਨੇ, ਇੰਟਰਨੈਸ਼ਨਲ ਯਾਤਰੀ, ਉਹ ਪਿਛਲੇ ਸਾਲ ਆਏ। 30 ਲੱਖ ਤੋਂ ਵੱਧ ਯਾਤਰੀ ਪੂਰੇ ਸਾਲ 'ਚ ਆਏ ਹਨ ਤੇ ਹੁਣ ਇੱਥੋਂ ਰੋਜ਼ਾਨਾ 10,000 ਤੋਂ ਵੱਧ ਯਾਤਰੀ ਸਫ਼ਰ ਕਰ ਰਹੇ ਨੇ, ਪਰ ਉਹਨਾਂ ਸਭ ਲਈ ਇੱਥੇ ਕੋਈ ਬੱਸ ਸੇਵਾ ਨਹੀਂ ਹੈ, ਕੋਈ ਸਹੂਲਤ, ਕੋਈ ਸਹਾਇਤਾ ਕੇਂਦਰ ਨਹੀਂ ਹੈ, ਕੋਈ ਹੋਰ ਜ਼ਰੂਰਤਾਂ ਜਿਹੜੀਆਂ ਸੂਬਾ ਸਰਕਾਰ ਨੇ ਦੇਣੀਆਂ ਨੇ, ਉਹ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਸੋ ਅਸੀਂ ਫਿਰ ਤੋਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅੰਮ੍ਰਿਤਸਰ ਹਵਾਈ ਅੱਡੇ ਨੂੰ ਅਣਗੌਲਿਆ ਨਾ ਕੀਤਾ ਜਾਵੇ, ਜਲਦੀ ਤੋਂ ਜਲਦੀ ਬੱਸ ਸੇਵਾ ਸ਼ੁਰੂ ਕੀਤੀ ਜਾਵੇ ਤੇ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ, ਉਹਨਾਂ ਵੱਲੋਂ ਇਹ ਮੰਗ ਜਲਦੀ ਪੂਰੀ ਕੀਤੀ ਜਾਏਗੀ। ਅਸੀਂ ਚਿੱਠੀਆਂ ਵੀ ਲਿਖੀਆਂ ਹਨ, ਪਰ ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਹੋਰ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਦਾ ਕੋਈ ਵੀ ਸਿਆਸਤਦਾਨ ਜਦ ਵੀ ਕੋਈ ਫਲਾਈਟ ਸ਼ੁਰੂ ਹੁੰਦੀ ਹੈ ਨਵੀਂ, ਉਸ ਦਾ ਸਿਆਸੀ ਲਾਹਾ ਲੈਣ ਲਈ ਉਹਨਾਂ 'ਚ ਦੌੜ ਲੱਗ ਜਾਂਦੀ ਹੈ।
ਪਰ ਇਸ ਮੰਗ ਨੂੰ ਸਿਆਸਤਦਾਨਾਂ ਵੱਲੋਂ ਵੀ ਨਹੀਂ ਚੁੱਕਿਆ ਜਾ ਰਿਹਾ। ਜਿਹੜੇ ਇਲੈਕਟਿਡ ਅਫੀਸ਼ੀਅਲਸ ਨੇ, ਐਮਐਲਏਜ਼, ਐਮਪੀਜ਼, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨੇ, ਭਾਵੇਂ ਉਹ ਪੰਜਾਬ ਤੋਂ ਕਿਸੇ ਵੀ ਹਿੱਸੇ ਦੇ ਨੇ, ਅੰਮ੍ਰਿਤਸਰ ਨੂੰ ਜਿੰਨੇ ਵੱਧ ਤੋਂ ਵੱਧ ਯਾਤਰੀ ਆਉਣਗੇ, ਫਲਾਈਟਸ ਲੱਗਣਗੀਆਂ, ਪੂਰੀ ਪੰਜਾਬ ਦੀ ਇਕਨੋਮੀ ਨੂੰ ਫਾਇਦਾ ਹੋਏਗਾ, ਪੂਰੀ ਪੰਜਾਬ ਦੀ ਆਰਥਿਕਤਾ ਨੂੰ ਫਾਇਦਾ ਹੋਏਗਾ। ਨੌਕਰੀਆਂ ਜਿਹੜੀਆਂ ਨੇ ਉਹ ਪੰਜਾਬ 'ਚ ਹੀ ਰਹਿਣਗੀਆਂ, ਪੰਜਾਬ 'ਚ ਮਿਲਣਗੀਆਂ। ਯਾਤਰੀ ਹੋਰ ਅੰਮ੍ਰਿਤਸਰ ਵੱਲ ਨੂੰ ਆਉਣਗੇ ਤੇ ਰਸਤੇ 'ਚ ਜਿਹੜਾ business ਨੇ ਉਹ ਹੋਰ ਵਧਣਗੇ, ਨਾ ਕਿ ਦੂਜੇ ਸੂਬੇ ਤੋਂ ਰਾਹ 'ਚ ਲੰਘ ਕੇ। ਜਿਹੜੀਆਂ ਦੂਜੇ ਰਸਤੇ 'ਚ ਜਾਣ ਦੀਆਂ ਕਈ ਘਟਨਾਵਾਂ ਵੀ ਹੋ ਰਹੀਆਂ ਹਨ, ਉਹਨਾਂ ਨੂੰ ਵੀ ਠੱਲ੍ਹ ਪਏਗੀ, ਤਾਂ ਜੋ ਯਾਤਰੀ ਜਿਹੜੇ ਪੰਜਾਬੀ ਨੇ ਉਹ ਇਸੇ ਹਵਾਈ ਅੱਡੇ ਤੋਂ ਉਡਾਣਾਂ ਲੈ ਸਕਣ। ਸੋ ਮੁੜ ਤੋਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਅੰਮ੍ਰਿਤਸਰ ਹਵਾਈ ਅੱਡੇ ਨਾਲ ਇਸ ਤਰ੍ਹਾਂ ਵਿਤਕਰਾ ਨਾ ਕੀਤਾ ਜਾਵੇ, ਜਲਦੀ ਤੋਂ ਜਲਦੀ ਬੱਸ ਸੇਵਾ ਨੂੰ ਸ਼ੁਰੂ ਕੀਤਾ ਜਾਵੇ, ਹੋਰ ਫੈਸਿਲਿਟੀਜ਼ ਜਿਹੜੀਆਂ ਨੇ ਅੰਮ੍ਰਿਤਸਰ ਨੂੰ ਤਰਜੀਹ ਦੇ ਕੇ, ਦਿੱਲੀ ਨੂੰ ਤਰਜੀਹ ਦੇ ਕੇ ਨਹੀਂ, ਅੰਮ੍ਰਿਤਸਰ ਨੂੰ ਤਰਜੀਹ ਦੇ ਕੇ ਸ਼ੁਰੂ ਕੀਤੀਆਂ ਜਾਣ।